Hallelujah, hallelujah, hallelujah. Johnson Patti ministry Italy ਵੱਲੋਂ ਆਪ ਸਭ ਨੂੰ ਜੈ ਮਸੀਹ ਦੀ। ਜਿਵੇਂ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਦਿਨੀ ਇੰਡੀਆ ਦੇ ਵਿੱਚ, ਪੰਜਾਬ jalandhar ਦੇ ਵਿੱਚ ਜੋ ਘਟਨਾ ਹੋਈ ਆ, ਸਾਡੇ ਆਤਮਿਕ ਅਗੁਵੇ ਅਪੋਸਟਲ ਅੰਕੁਰ ਯੂਸਫ ਨਰੂਲਾ ਅਤੇ ਪਾਸਟਰ ਸੋਨੀਆ ਨਰੂਲਾ ਦੇ ਪੁਤਲੇ ਸਾੜੇ ਗਏ ਹਨ, ਜੋ ਕਿ ਇੱਕ ਬਹੁਤ ਮਾੜੀ ਘਟਨਾ ਆ। ਇਹ ਮਸੀਹ ਸਮਾਜ ਲਈ ਨਾ ਸਹਿਣਯੋਗ ਘਟਨਾ ਆ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਇਹ ਜੋ ਘਟਨਾ ਹੋਈ ਆ, ਕੁਝ ਸ਼ਰਾਰਤੀ ਅਨਸਰ ਜਿਵੇਂ ਕਿ bhana sidhu ਅਤੇ tejasvi minhas, ਜਿਨ੍ਹਾਂ ਨੇ ਅਪੋਸਟਲ ਜੀ ਦੇ ਤੇ ਪਾਸਟਰ ਸੋਨੀਆ ਨਰੂਲਾ ਦੇ ਪੁਤਲੇ ਸਾੜੇ ਨੇ ਅਤੇ ਉਹਨਾਂ ਵਿਰੁੱਧ ਮੰਦੀ ਸ਼ਬਦਾਵਲੀ ਵੀ ਬੋਲੀ ਆ, ਉਹ ਸਹੀ ਨਹੀਂ ਆ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਆ। ਅਸੀਂ ਵੀ ਉੱਥੇ ਜੰਮੇ ਪਲੇ ਆ, ਅਸੀਂ ਵੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਾਡਾ ਜਨਮ ਹੋਇਆ ਤੇ ਉਹਨਾਂ ਲੋਕਾਂ ਦੇ ਵਿੱਚ ਰਹੇ ਆ। ਸਾਡੀਆਂ ਰਗਾਂ ਦੇ ਅੰਦਰ ਵੀ ਉਹੀ ਖੂਨ ਦੌੜਦਾ ਆ। ਅਸੀਂ ਵੀ ਉਹਨਾਂ ਨੂੰ ਜਵਾਬ ਦੇ ਸਕਦੇ ਆ, ਪਰ ਨਹੀਂ, ਸਾਡੇ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਸਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੀਆਂ ਕਿ ਅਸੀਂ ਜਿਵੇਂ ਉਹਨਾਂ ਨੇ ਉਹ ਸ਼ਬਦਾਵਲੀ ਬੋਲੀ ਆ, ਅਸੀਂ ਵੀ ਉਸੇ ਤਰੀਕੇ ਨਾਲ ਜਵਾਬ ਦਈਏ। ਅਸੀਂ ਸਿਰਫ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ, ਇੰਡੀਆ ਸਰਕਾਰ ਨੂੰ ਕਿ ਇਹਨਾਂ ਸ਼ਰਾਰਤੀ ਲੋਕਾਂ ਦੇ ਵਿਰੁੱਧ ਬਣਦੀ ਕਾਰਵਾਈ ਕਰਨ, ਉਹਨਾਂ ਦੇ ਵਿਰੁੱਧ ਮਾਣਹਾਨੀ ਦਾ ਕੇਸ ਦਰਜ ਕਰਕੇ ਇਹਨਾਂ ਨੂੰ ਛੇਤੀ ਤੋਂ ਛੇਤੀ ਜੇਲ੍ਹਾਂ ਦੇ ਅੰਦਰ ਕਰਨ, ਤਾਂ ਜੋ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰਨ, ਪੰਜਾਬ ਦੇ ਵਿੱਚ ਸ਼ਾਂਤੀ ਬਰਕਰਾਰ ਰਵੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਪੋਸਟਲ ਜੀ ਨੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ, ਬਹੁਤ ਸਾਰੇ ਲੋਕਾਂ ਨੂੰ ਬਚਾਇਆ। ਉਹਨਾਂ ਨੇ ਲੋਕਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰਵਾਇਆ, ਵਿਭਚਾਰ ਤੋਂ ਆਜ਼ਾਦ ਕਰਵਾਇਆ, ਨਫ਼ਰਤ ਤੋਂ ਆਜ਼ਾਦ ਕਰਵਾਇਆ। ਉਹ ਸਭਨਾਂ ਲੋਕਾਂ ਦੇ ਅੰਦਰ ਉਹਨਾਂ ਨੇ ਪਿਆਰ ਵੰਡਿਆ। ਉਹਨਾਂ ਨੇ ਕੀ ਮਾੜਾ ਕੀਤਾ ਆ? ਉਹਨਾਂ ਪੰਜਾਬ ਦੇ ਲੋਕਾਂ ਨੂੰ ਜੇ ਬਚਾਇਆ ਆ ਤੇ ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ ਤੇ ਉਸ ਕੰਮ ਦੀ ਸਾਰੀ ਦੁਨੀਆ ਸ਼ਲਾਘਾ ਕਰਦੀ ਆ। ਉਹ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੁਨੀਆ ਦੇ ਵਿੱਚ ਉਹਨਾਂ ਦੇ ਪ੍ਰਚਾਰ ਦੇ ਦੁਆਰਾ ਲੋਕ ਬਚ ਰਹੇ ਨੇ, ਨਸ਼ਿਆਂ ਤੋਂ ਆਜ਼ਾਦ ਹੋ ਰਹੇ ਨੇ, ਛੁਟਕਾਰਾ ਪਾ ਰਹੇ ਨੇ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਕਿ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਅੰਦਰ ਕੀਤਾ ਜਾਵੇ, ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਫਿਰ ਨਾ ਹੋਣ। ਅਸੀਂ ਵੀ ਆਪਣੇ ਤੌਰ ਤੇ Italy ਦੇ ਵਿੱਚ ਜਿਹੜੀ ਇੰਡੀਅਨ ਐਮਬੈਸੀ ਆ, ਅਸੀਂ ਉਹਨਾਂ ਨੂੰ ਆਪਣਾ ਮੰਗ ਪੱਤਰ ਦਵਾਂਗੇ ਤੇ ਉਸ ਤੋਂ ਬਾਅਦ ਜੇ ਸਾਨੂੰ ਲੋੜ ਪਈ ਤਾਂ ਅਸੀਂ ਉਹੀ ਮੰਗ ਪੱਤਰ ਇੱਥੇ ਦੇ ਫੋਰਨ ਮਿਨਿਸਟਰ ਨੂੰ ਤੇ ਇੰਡੀਆ ਦੇ ਫੋਰਨ ਮਿਨਿਸਟਰ ਨੂੰ ਵੀ ਦਵਾਂਗੇ। ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ। ਸਾਡਾ ਕਿਸੇ ਵੀ ਧਰਮ ਜਾਤ ਦੇ ਵਿਰੋਧ ਨਹੀਂ ਆ। ਅਸੀਂ ਕਿਸੇ ਵੀ ਧਰਮ ਜਾਂ ਜਾਤ ਨੂੰ ਮਾੜਾ ਨਹੀਂ ਕਹਿੰਦੇ। ਭਾਰਤ ਜਿਹੜਾ ਆ ਲੋਕਤੰਤਰ ਦੇਸ਼ ਆ, ਇੱਥੇ 6 ਮੌਲਿਕ ਅਧਿਕਾਰ ਨੇ, ਜਿਨ੍ਹਾਂ ਵਿੱਚੋਂ ਇੱਕ ਅਧਿਕਾਰ ਇਹ ਆ ਕਿ ਕੋਈ ਵੀ ਇਨਸਾਨ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਧਰਮ ਨੂੰ ਮੰਨ ਸਕਦਾ, ਕਿਸੇ ਵੀ ਧਰਮ ਦੇ ਵਿੱਚ ਜਾ ਕੇ ਉਹ ਆਪਣੇ ਧਰਮ ਦਾ ਪ੍ਰਸਾਰ ਕਰ ਸਕਦਾ। ਜੇਕਰ ਸਾਨੂੰ ਇਹ ਭਾਰਤ ਲੋਕਤੰਤਰ ਦੇਸ਼ ਸਾਨੂੰ ਇਸ ਚੀਜ਼ ਦਾ ਅਧਿਕਾਰ ਦਿੰਦਾ ਆ, ਤੇ ਇਹ ਲੋਕ ਕਿਸ ਤਰ੍ਹਾਂ ਸਾਡੇ ਵਿਰੁੱਧ ਖੜੇ ਹੋ ਸਕਦੇ ਨੇ? ਇਹ ਲੋਕ ਕਿਸ ਤਰ੍ਹਾਂ ਸਾਡੇ ਆਤਮਿਕ ਅਗੂਆਂ ਦੇ ਦੁਆਰਾ ਮਾੜੀ ਸ਼ਬਦਾਵਲੀ ਬੋਲ ਸਕਦੇ ਨੇ? ਇਹਨਾਂ ਅਧਿਕਾਰਾਂ ਨੂੰ ਸਾਹਮਣੇ ਰੱਖਦੇ ਹੋਏ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਦਿਨੀ ਇੰਡੀਆ ਦੇ ਵਿੱਚ ਪੰਜਾਬ jalandhar ਦੇ ਵਿੱਚ ਜੋ ਘਟਨਾ ਹੋਈ ਆ, ਸਾਡੇ ਆਤਮਿਕ ਅਗੁਏ ਅਪੋਸਟਲ ਅੰਕੁਰ ਯੂਸਫ ਨਰੂਲਾ ਅਤੇ ਪਾਸਟਰ ਸੋਨੀਆ ਨਰੂਲਾ ਦੇ ਪੁਤਲੇ ਸਾੜੇ ਗਏ ਹਨ, ਜੋ ਕਿ ਇੱਕ ਬਹੁਤ ਮਾੜੀ ਘਟਨਾ ਆ। ਇਹ ਮਸੀਹ ਸਮਾਜ ਲਈ ਨਾ ਸਹਿਣਯੋਗ ਘਟਨਾ ਆ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਇਹ ਜੋ ਘਟਨਾ ਹੋਈ ਆ, ਕੁਝ ਸ਼ਰਾਰਤੀ ਅਨਸਰ ਜਿਵੇਂ ਕਿ bhana sidhu ਅਤੇ tejasvi minhas, ਜਿਨ੍ਹਾਂ ਨੇ ਅਪੋਸਟਲ ਜੀ ਦੇ ਤੇ ਪਾਸਟਰ ਸੋਨੀਆ ਨਰੂਲਾ ਦੇ ਪੁਤਲੇ ਸਾੜੇ ਨੇ ਅਤੇ ਉਹਨਾਂ ਵਿਰੁੱਧ ਮੰਦੀ ਸ਼ਬਦਾਵਲੀ ਵੀ ਬੋਲੀ ਆ, ਉਹ ਸਹੀ ਨਹੀਂ ਆ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਅਸੀਂ ਵੀ ਉੱਥੇ ਜੰਮੇ ਪਲੇ ਆ, ਅਸੀਂ ਵੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਾਡਾ ਜਨਮ ਹੋਇਆ ਤੇ ਉਹਨਾਂ ਲੋਕਾਂ ਦੇ ਵਿੱਚ ਰਹੇ ਆ। ਸਾਡੀਆਂ ਰਗਾਂ ਦੇ ਅੰਦਰ ਵੀ ਉਹੀ ਖੂਨ ਦੌੜਦਾ ਆ। ਅਸੀਂ ਵੀ ਉਹਨਾਂ ਨੂੰ ਜਵਾਬ ਦੇ ਸਕਦੇ ਆ, ਪਰ ਨਹੀਂ, ਸਾਡੇ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਸਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੀਆਂ ਕਿ ਅਸੀਂ ਜਿਵੇਂ ਉਹਨਾਂ ਨੇ ਉਹ ਸ਼ਬਦਾਵਲੀ ਬੋਲੀ ਆ, ਅਸੀਂ ਵੀ ਉਸੇ ਤਰੀਕੇ ਨਾਲ ਜਵਾਬ ਦਈਏ। ਅਸੀਂ ਸਿਰਫ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ, ਇੰਡੀਆ ਸਰਕਾਰ ਨੂੰ ਕਿ ਇਹਨਾਂ ਸ਼ਰਾਰਤੀ ਲੋਕਾਂ ਦੇ ਵਿਰੁੱਧ ਬਣਦੀ ਕਾਰਵਾਈ ਕਰਨ, ਉਹਨਾਂ ਦੇ ਵਿਰੁੱਧ ਮਾਣਹਾਨੀ ਦਾ ਕੇਸ ਦਰਜ ਕਰਕੇ ਇਹਨਾਂ ਨੂੰ ਛੇਤੀ ਤੋਂ ਛੇਤੀ ਜੇਲ੍ਹਾਂ ਦੇ ਅੰਦਰ ਕਰਨ, ਤਾਂ ਜੋ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰਨ, ਪੰਜਾਬ ਦੇ ਵਿੱਚ ਸ਼ਾਂਤੀ ਬਰਕਰਾਰ ਰਵੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਪੋਸਟਲ ਜੀ ਨੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ, ਬਹੁਤ ਸਾਰੇ ਲੋਕਾਂ ਨੂੰ ਬਚਾਇਆ। ਉਹਨਾਂ ਨੇ ਲੋਕਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰਵਾਇਆ, ਵਿਭਚਾਰ ਤੋਂ ਆਜ਼ਾਦ ਕਰਵਾਇਆ, ਨਫ਼ਰਤ ਤੋਂ ਆਜ਼ਾਦ ਕਰਵਾਇਆ। ਉਹ ਸਭਨਾਂ ਲੋਕਾਂ ਦੇ ਅੰਦਰ ਉਹਨਾਂ ਨੇ ਪਿਆਰ ਵੰਡਿਆ। ਉਹਨਾਂ ਨੇ ਕੀ ਮਾੜਾ ਕੀਤਾ ਆ? ਉਹਨਾਂ ਪੰਜਾਬ ਦੇ ਲੋਕਾਂ ਨੂੰ ਜੇ ਬਚਾਇਆ ਆ ਤੇ ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆ ਤੇ ਉਸ ਕੰਮ ਦੀ ਸਾਰੀ ਦੁਨੀਆ ਸ਼ਲਾਘਾ ਕਰਦੀ ਆ। ਉਹ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੁਨੀਆ ਦੇ ਵਿੱਚ ਉਹਨਾਂ ਦੇ ਪ੍ਰਚਾਰ ਦੇ ਦੁਆਰਾ ਲੋਕ ਬਚ ਰਹੇ ਨੇ, ਨਸ਼ਿਆਂ ਤੋਂ ਆਜ਼ਾਦ ਹੋ ਰਹੇ ਨੇ, ਛੁਟਕਾਰਾ ਪਾ ਰਹੇ ਨੇ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਇੱਕ ਵਾਰ ਫਿਰ ਤੋਂ ਕਿ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਅੰਦਰ ਕੀਤਾ ਜਾਵੇ, ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਫਿਰ ਨਾ ਹੋਣ।
ਅਸੀਂ ਵੀ ਆਪਣੇ ਤੌਰ ਤੇ Italy ਦੇ ਵਿੱਚ ਜਿਹੜੀ ਇੰਡੀਅਨ ਐਮਬੈਸੀ ਆ, ਅਸੀਂ ਉਹਨਾਂ ਨੂੰ ਆਪਣਾ ਮੰਗ ਪੱਤਰ ਦਵਾਂਗੇ ਤੇ ਉਸ ਤੋਂ ਬਾਅਦ ਜੇ ਸਾਨੂੰ ਲੋੜ ਪਈ ਤਾਂ ਅਸੀਂ ਉਹੀ ਮੰਗ ਪੱਤਰ ਇੱਥੇ ਦੇ ਫੋਰਨ ਮਿਨਿਸਟਰ ਨੂੰ ਤੇ ਇੰਡੀਆ ਦੇ ਫੋਰਨ ਮਿਨਿਸਟਰ ਨੂੰ ਵੀ ਦਵਾਂਗੇ। ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ। ਸਾਡਾ ਕਿਸੇ ਵੀ ਧਰਮ ਜਾਤ ਦੇ ਵਿਰੋਧ ਨਹੀਂ ਆ, ਅਸੀਂ ਕਿਸੇ ਵੀ ਧਰਮ ਜਾਂ ਜਾਤ ਨੂੰ ਮਾੜਾ ਨਹੀਂ ਕਹਿੰਦੇ। ਭਾਰਤ ਜਿਹੜਾ ਆ ਲੋਕਤੰਤਰ ਦੇਸ਼ ਆ, ਇੱਥੇ 6 ਮੌਲਿਕ ਅਧਿਕਾਰ ਨੇ, ਜਿਨ੍ਹਾਂ ਵਿੱਚੋਂ ਇੱਕ ਅਧਿਕਾਰ ਇਹ ਆ ਕਿ ਕੋਈ ਵੀ ਇਨਸਾਨ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਧਰਮ ਨੂੰ ਮੰਨ ਸਕਦਾ, ਕਿਸੇ ਵੀ ਧਰਮ ਦੇ ਵਿੱਚ ਜਾ ਕੇ ਉਹ ਆਪਣੇ ਧਰਮ ਦਾ ਪ੍ਰਸਾਰ ਕਰ ਸਕਦਾ। ਜੇਕਰ ਸਾਨੂੰ ਇਹ ਭਾਰਤ ਲੋਕਤੰਤਰ ਦੇਸ਼ ਸਾਨੂੰ ਇਸ ਚੀਜ਼ ਦਾ ਅਧਿਕਾਰ ਦਿੰਦਾ ਆ, ਤੇ ਇਹ ਲੋਕ ਕਿਸ ਤਰ੍ਹਾਂ ਸਾਡੇ ਵਿਰੁੱਧ ਖੜੇ ਹੋ ਸਕਦੇ ਨੇ? ਇਹ ਲੋਕ ਕਿਸ ਤਰ੍ਹਾਂ ਸਾਡੇ ਆਤਮਿਕ ਅਗੂਆਂ ਦੇ ਦੁਆਰਾ ਮਾੜੀ ਸ਼ਬਦਾਵਲੀ ਬੋਲ ਸਕਦੇ ਨੇ? ਇਹਨਾਂ ਅਧਿਕਾਰਾਂ ਨੂੰ ਸਾਹਮਣੇ ਰੱਖਦੇ ਹੋਏ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।